ਆਪਾਂ ਗੱਲ ਕਰ ਰਹੇ ਆ ਸਿੱਖ ਰਾਜ ਕਿਵੇਂ ਗਿਆ ਤੇ ਮੈਂ ਸ਼ੁਰੂਆਤ ਅੰਦਰ ਇੱਕ ਬੇਨਤੀ ਕੀਤੀ ਸੀ ਮੈਂ ਚੈਪਟਰ ਜਿੱਥੋਂ ਤੱਕ ਪਹਚਾਇਆ ਗਿਆ ਮੈਂ ਉੱਥੋਂ ਤੱਕ ਪਹੁੰਚਾਉਣਾ ਹੈ ਇਹਦਾ ਕੋਈ ਰਿਜ਼ਲਟ ਨਹੀਂ ਹੈਗਾ ਵੀ ਕਿੱਥੇ ਜਾ ਕੇ ਗੱਲ ਮੁੱਕਣੀ ਆ ਕਿੱਥੇ ਜਾ ਕੇ ਇਹਦਾ ਕੋਈ ਸਿਰਾ ਲੱਗਣਾ ਹੈ ਮੈਂ ਆਪਣੇ ਸਮਝ ਨੂੰ ਜਿੱਥੋਂ ਤੱਕ ਲੈ ਸਕਿਆ ਮੈਂ ਲੈ ਜਾਣਾ ਹੈ ਹਾਂ ਇਹ ਗੱਲ ਹੈ ਇੱਕ ਚੈਪਟਰ ক্লোਜ਼ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗਾ ਤਾਂ ਜੋ ਅਗਲੀ ਵਾਰ ਕਿਤੇ ਕਹਾਣੀ ਜੋੜਨੀ ਪਵੇ ਤੇ ਆਪਾਂ ਉੱਥੇ ਜੋੜ ਸਕੀਏ ਸਿਆਣੇ ਬੈਠੇ ਹੋ 27 ਜੂਨ ਸਨ 1839 ਦਿਨ ਵੀਰਵਾਰ ਪੰਜਾਬ ਦੇ ਕੱਲੇ-ਕੱਲੇ ਘਰ ਦੇ ਵਿੱਚ ਲੋਕਾਂ ਨੇ ਚੁੱਲਿਆਂ 'ਚ ਅੱਗ ਨਾ ਬਾਲੀ ਲੋਕੀਂ ਨਿਆਣਿਆਂ ਵਾਂਗੂ ਭੁੱਬਾਂ ਮਾਰ-ਮਾਰ ਕੇ ਰੋਏ ਕਿਉਂਕਿ ਉਹ ਵਾਪਰ ਚੁੱਕਾ ਸੀ ਜਿਹੜਾ ਕਦੀ ਨਹੀਂ ਸੀ ਵਾਪਰਨਾ ਚਾਹੀਦਾ ਸਾਰਾ ਪੰਜਾਬ ਵਹੀਰਾਂ ਘਾਤ ਕੇ ਲਾਹੌਰ ਵੱਲ ਨੂੰ ਤੁਰਿਆ ਆਪਣੇ ਮਹਿਬੂਬ ਬਾਦਸ਼ਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਚਿਤਾ ਦੇ ਅਫੀ ਦੇ ਆਖਰੀ ਦਰਸ਼ਨ ਕਰਨੇ ਆ ਬੰਦੇ ਦੀ ਕਮਾਈ ਉਹਦਾ ਸਿਵਿਆਂ ਨੂੰ ਜਾਂਦਾ ਕੱਠ ਦੱਸਦਾ ਵਾ ਵੀ ਬੰਦੇ ਨੇ ਕੁਝ ਕਮਾਇਆ ਵਾ ਬੰਦੇ ਹੀ ਤੇ ਕਮਾਉਣੇ ਹੁੰਦੇ ਆ ਦੌਲਤ ਤੇ ਛੱਤਰ ਦੇ ਜੋਰ ਨਾਲ ਵੀ ਲੋਕੀ ਕਮਾਲ ਲੈਂਦੇ ਆ ਚੱਟਾ ਵੀ ਵੇਚੀ ਜਾਂਦੇ ਬਥੇਰਾ ਉਹਦੇ ਬਥੇਰੀ ਕਮਾਈ ਜਾਂਦੀ ਆ ਦੌਲਤ ਦੀ ਗੱਲ ਨਹੀਂ ਤੇਰੇ ਮਰਨ ਤੋਂ ਬਾਅਦ ਆ ਤੈਨੂੰ ਲੋਕੀ ਕਿੰਨਾ ਚਿਰ ਯਾਦ ਕਰਦੇ ਆ ਬਸ ਆ ਤੇਰੀ ਦੌਲਤ ਆ ਅੱਜ ਵਾਲੇ ਲੀਡਰ ਆਪਣੇ ਆਪ ਨੂੰ ਤਸ਼ਬੀ ਤੇ ਸ਼ੇਰੇ ਪੰਜਾਬ ਨਾ ਹੀ ਦਿੰਦੇ ਆ ਨਾ ਬੜਾ ਜ਼ੋਰ ਲਾ ਲੈਣ ਮੀਡੀਏ ਦਾ ਜ਼ੋਰ ਆ ਤੇ ਸਾਲ ਦੋ ਸਾਲ ਅਖਬਾਰਾਂ ਚ ਫੋਟੋ ਦੇ ਦੇਣ ਉਹਦੇ ਭੋਗ ਤੱਕ ਪੰਜਾ ਚੌਵਾਂ ਸਾਲਾਂ ਨੂੰ ਪੁੱਛ ਲਿਓ ਕੌਣ ਸੀ ਨਿਆਣੇ ਆਖੜਾ ਸਾਨੂੰ ਨਹੀਂ ਪਤਾ ਕੌਣ ਸੀ ਪਰ ਜਿੰਨਾ ਚਿਰ ਆਪਾਂ ਬਹਾਂਗੇ ਮੇਲੇ ਲੱਗਦੇ ਰਹਿਣਗੇ ਸ਼ੇਰੇ ਪੰਜਾਬ ਕੇ ਦੇ ਤੁਹਾਡੇ ਨਿਆਣਿਆਂ ਦੇ ਦਿਲਾਂ ਚੋਂ ਨਿਕਲ ਚੱਲਿਆ ਇਹਨੂੰ ਕਹਿੰਦੇ ਕਮਾਈ ਕਿੰਨਾ ਲੌਂਗ ਪੀਰੀਅਡ ਤੁਹਾਨੂੰ ਲੋਕ ਚੇਤੇ ਕਰਦੇ ਬਾਅਦ ਚ ਸਾਰਾ ਦਿਨ ਸ਼ੇਰੇ ਪੰਜਾਬ ਦੀ ਅਰਥੀ ਬਾਹਰ ਟਿਕਾਈ ਗਈ ਲੱਖਾਂ ਦਾ ਹਜੂਮ ਆਇਆ ਲੋਕਾਂ ਨੇ ਰੋ ਰੋ ਕੇ ਅੱਖਾਂ ਸਜਾ ਲਈਆਂ ਖਾਦਾ ਕੁਝ ਨਾ ਪੀਤਾ ਕੁਝ ਨਾ ਕਿਉਂਕਿ ਸ਼ੇਰੇ ਪੰਜਾਬ ਦਾ ਜਾਣਾ ਗਰੀਬਾਂ ਦੇ ਘਰਾਂ ਦਾ ਸਾਰਾ ਕੁਝ ਹੀ ਮੂਧਾ ਹੋ ਜਾਣ ਦੇ ਬਰਾਬਰ ਸੀ ਆਖਰਕਾਰ ਸਸਕਾਰ ਵਾਸਤੇ ਤੁਰਨ ਲੱਗੇ ਇਥੇ ਬਈਮਾਨ ਧਿਆਨ ਸਿੰਘ ਡੋਗਰੇ ਨੇ ਇੱਕ ਚਾਲ ਚੱਲੀ ਆ ਉਨੇ ਤਲਵਾਰ ਦੇ ਜੋਰ ਨਾਲ ਡਰਾ ਕੇ ਹਿੰਦੂ ਘਰਾਣੇ ਦੀਆਂ 8 ਨੌਕਰ ਰਾਣੀਆਂ 8 ਗੋਲੀਆਂ ਉਹ ਸ਼ੇਰੇ ਪੰਜਾਬ ਦੇ ਨਾਲ ਜਿਉਂਦੀਆਂ ਸਤੀ ਹੋਣ ਵਾਸਤੇ ਤਿਆਰ ਕੀਤੀਆਂ ਸੀ ਕਿ ਜੇ ਤوهੀਨਾ ਨਾ ਛੜੀਆਂ ਨਾਲ ਤੇ ਮਗਰ ਤੁਹਾਡਾ ਸਾਰਾ ਟੱਬਰ ਮਾਰ ਦੇਣਾ ਇਹ ਕਿਉਂ ਕੀਤਾ ਜਦੋਂ ਕਿ ਸਿੱਖ ਮਰਿਆਦਾ ਵਿੱਚ ਔਰਤ ਦਾ ਸਤੀ ਹੋਣਾ ਲਾਜ਼ਮੀ ਨਹੀਂ ਸਤੀ ਨਹੀਂ ਹੋ ਸਕਦੀ ਔਰਤ ਸਾਡੀ ਮਰਿਆਦਾ ਦੇ ਵਿੱਚ ਪਰਤਿਆਨ ਸਿੰਘ ਡੋਗਰਾ ਦੁਨੀਆ ਨੂੰ ਇਹ ਦੱਸਣਾ ਚਾਹੁੰਦਾ ਸੀ ਕਿ ਸ਼ੇਰੇ ਪੰਜਾਬ ਦੇ ਰਾਜ ਭਾਗ ਵਿੱਚ Hindu ਰੌ ਰੀਤਾਂ ਦੇ ਨਾਲ ਬੀਬੀਆਂ ਨਾਲ ਸੜ ਕੇ ਸਵਾਹ ਹੁੰਦੀਆਂ ਸੀ ਜਦੋਂ ਕਿ ਉਹ ਲੜਕੀਆਂ ਤਕੇ ਦੇ ਜੋਰਨਾਂ ਮਨਾਈਆਂ ਗਈਆਂ ਸੀ ਸ਼ੇਰੇ ਪੰਜਾਬ ਦੀ ਅਰਥੀ ਚੁੱਕੀ ਗਈ ਮਾਤਮੀ ਵਾਜਾ ਵਜਾ ਸੰਸਕਾਰ ਵਾਲੀ ਜਗ੍ਹਾ ਤੇ ਆਈ ਚੰਦਨ ਦੀ ਚਖਾ ਚਣੀ ਗਈ ਸ਼ੇਰੇ ਪੰਜਾਬ ਦੀ ਅਰਥੀ ਉਸ ਚਖਾ ਉੱਤੇ ਰੱਖੀ ਗਈ ਉਹਦੇ ਘੇਰੇ ਘੇਰੇ ਉਹ ਗੋਲੀਆਂ ਉਹ ਨੌਕਰ ਰਾਣੀਆਂ ਬੈਠੀਆਂ ਵਾਂ ਜਿਨ੍ਹਾਂ ਨੇ ਸ਼ੇਰੇ ਪੰਜਾਬ ਦੇ ਨਾਲ ਅੱਜ ਸੜ ਕੇ ਸਵਾਹ ਹੋਣਾ ਲੱਖਾਂ ਦਾ ਕੱਠ ਘੇਰੇ ਘੇਰੇ ਖਲੋਤਾ ਇੱਕ ਰਾਣੀ ਆ ਉਹਨੂੰ ਰਾਣੀ ਪਹਾੜਨ ਕਹਿੰਦੇ ਆ ਉਹ ਸ਼ੇਰੇ ਪੰਜਾਬ ਦੀ ਅਰਥੀ ਦੇ ਵਿੱਚ ਬੈਠੀ ਆ ਉਹਨੇ ਸ਼ੇਰੇ ਪੰਜਾਬ ਦਾ ਸਿਰ ਚੁੱਕ ਕੇ ਆਪਣੀ ਗੋਦੀ 'ਚ ਰੱਖਿਆ ਉਹਨੇ ਨਾਲ ਸੜਨਾ ਜਦੋਂ ਨੇ ਲੋਕ ਰੋਂਦੇ ਵੇਖੇ ਉਹਨੇ ਦੂਰ ਖਲੋਤੇ ਧਿਆਨ ਸਿੰਘ ਡੋਗਰੇ ਨੂੰ ਧਿਆਨ ਆਵਾਜ਼ ਮਾਰੀ ਕਹਿੰਦੀ ਧਿਆਨ ਸਿਆ ਇੱਧਰ ਆ ਧਿਆਨ ਸਿੰਘ ਡੋਗਰਾ ਨੇੜੇ ਆਇਆ ਰਾਣੀ ਪਹਾੜਨ ਨੇ ਉਹਦਾ ਹੱਥ ਫੜਿਆ ਤੇ ਮਰੇ ਮਹਾਰਾਜਾ ਰਣਜੀਤ ਸਿੰਘ ਦੀ ਛਾਤੀ ਤੇ ਰੱਖ ਕੇ ਆਖਿਆ ਧਿਆਨ ਸਿਆ ਆਪਣੇ ਮਰੇ ਮਾਲਕ ਦੀ ਸੌਂ ਖਾ ਪੰਜਾਬ ਨਾਲ ਧੋਖਾ ਨਹੀਂ ਕਰੇਗਾ ਕਦੇ ਤੇ ਮੈਂ ਰਾਤੀ ਇਹ ਗੱਲ ਕਹੀ ਸੀ ਸੌਂ ਖਾਣ ਵਾਲੇ ਬੰਦੇ ਦਾ ਭਰੋਸਾ ਨਹੀਂ ਕੀਤਾ ਜਾ ਸਕਦਾ ਦੇਖੋ ਸੌਂ ਖਾਣੀ ਉਹਨੇ ਜਿੰਨੇ ਕੁੱਤੇ ਕੰਮ ਕਰਨੇ ਉਹਦੇ ਲਈ ਗੁਰੂ ਕੋਈ ਮਾਇਨੇ ਨਹੀਂ ਰੱਖਦਾ ਉਹਨੇ ਪੁੱਤ ਵੀ ਵੇਚਿਆ ਹੁੰਦਾ ਉਹਨੇ ਧੀ ਵੀ ਵੇਚੀ ਹੁੰਦੀ ਆ ਉਹਨੇ ਮਾਂ ਦੀ ਸੌਂ ਵੀ ਖਾ ਜਾਣੀ ਉਹਨੇ ਪਿਓ ਦੀ ਸੌਂ ਵੀ ਖਾ ਜਾਣੀ ਆ ਉਹਨੇ ਗੁਰੂ ਦੀ ਸੌਂ ਵੀ ਖਾ ਜਾਣੀ ਆ ਉਹਦੇ ਲਈ ਗੱਲਾਂ ਮੈਟਰ ਨਹੀਂ ਕਰਦੀਆਂ ਧਿਆਨ ਸਿੰਘ ਡੋਗਰੇ ਦਾ ਹੱਥ ਫੜ ਕੇ ਰਾਣੀ ਪਹਾੜਨ ਕਹਿੰਦੀ ਸੌਂ ਖਾ ਉਨੇ ਸੌਂ ਖਾ ਕੇ ਆਖਿਆ ਮੈਂ ਸ਼ੇਰੇ ਪੰਜਾਬ ਦੀ ਸੌਂ ਖਾਣਾ ਮੈਂ ਪੰਜਾਬ ਦਾ ਸਾਕਾ ਬਣ ਕੇ ਰਹੂੰਗਾ ਹੁਣ ਸਾਕਾ ਪਤਾ ਕਿੰਨਾ ਕਹੀ ਸ਼ੇਰੇ ਪੰਜਾਬ ਦੇ ਪੁੱਤ ਉਹਨੇ ਮਾਰੇ ਪੋਤਰੇ ਉਹਨੇ ਮਾਰੇ ਕੱਲਾ ਕੱਲਾ ਜੀ ਉਹਨੇ ਕੋ ਕੋ ਕੇ ਮਾਰਨਾ ਅੱਗੇ ਜਾ ਕੇ ਸ਼ੇਰੇ ਪੰਜਾਬ ਦੀ ਚਿਖਾ ਦੇ ਕੋਲ ਖਲੋਤੇ ਆ ਸਾਰੇ ਅਰਦਾਸੀ ਸਿੰਘ ਨੇ ਅਰਦਾਸ ਕੀਤੀ ਚਿਖਾ ਨੂੰ ਅੱਗ ਲੱਗੀ ਧਾਂਬੜ ਮਟੇ ਲੋਕਾਂ ਦੀਆਂ ਅੱਖਾਂ 'ਚੋਂ ਪਾਣੀ ਆਇਆ ਜਿਹੜੀਆਂ ਨਾਲ ਸਤੀ ਹੋਣ ਵਾਸਤੇ ਬੈਠੀਆਂ ਸੀ ਉਹਨਾਂ ਦੇ ਸਰੀਰ ਵੀ ਸੜਨ ਲੱਗੇ ਤੇ ਦੂਰ ਖਲੋਤਾ ਧਿਆਨ ਸਿੰਘ ਡੋਗਰਾ ਭੱਜ ਕੇ ਆਇਆ ਉਹ ਕਹਿੰਦਾ ਮੈਂ ਸ਼ੇਰੇ ਪੰਜਾਬ ਦੀ ਚਿਖਾ ਵਿੱਚ ਛਾਲ ਮਾਰ ਦੇਣੀ ਆ ਅੱਗੇ ਖਲੋਤਾ ਸੀ ਉਹਦਾ ਭਰਾ ਗੁਲਾਬ ਸਿੰਘ ਉਹਨੇ ਬਈ ਮਾਨ ਧਿਆਨ ਸਿੰਘ ਡੋਗਰੇ ਨੂੰ ਜੱਫੀ ਪਾ ਕੇ ਆਖਿਆ ਵੀਰ ਜੀ ਜੇ ਤੁਸੀਂ ਸੜਗੇ ਤੇ ਪੰਜਾਬ ਦਾ ਭਲਾ ਕੌਣ ਕਰੇਗਾ ਅਸਲ ਚ ਮਤਲਬ ਇਹ ਸੀ ਵੀ ਜੇ ਤੂੰ ਸੜਗਿਓ ਤੇ ਪੰਜਾਬ ਦੇ ਰਾਜ ਭਗ ਦੀਆਂ ਬੇੜੀਆਂ ਚ ਵਟੇ ਪਾਉਣੀ ਕਿੰਨੇ ਆ ਦੂਰ ਖਲੋਤਾ ਧਿਆਨ ਸਿੰਘ ਡੋਗਰਾ ਅੱਖਾਂ ਚ ਮੋٹے ਮੋٹے ਹੰਝੂ ਲਿਆ ਕੇ ਰੋਂਦਾ ਇਹਨੂੰ ਕਹਿੰਦੇ ਮਗਰਮਛ ਦੇ ਹੰਝੂ ਕਦੀ ਮਗਰਮਛ ਦੇ ਹੰਝੂ ਵੇਖੇ ਤੁਹਾਡੇ ਚੋ ਕਿਸੇ ਨੇ ਮਗਰਮਛ ਨਹੀਂ ਰੋਂਦਾ ਪਰ ਕਹਿੰਦੇ ਸਾਰੇ ਆ ਅਖੇ ਜੀ ਮਗਰਮਛ ਦੇ ਹੰਝੂ ਮਗਰਮਛ ਦੇ ਹੰਝੂ ਹੁੰਦੇ ਕੀ ਆ ਜਦੋਂ ਮਗਰਮਛ ਆਪਣੇ ਸ਼ਿਕਾਰ ਨੂੰ ਸਬੂਤਾ ਨਿਗਾਹ ਆ ਜਾਂਦਾ ਇਹਨਾਂ ਖਾ ਜਾਂਦਾ ਫਿਰ ਦਾ ਢਿੱਡ ਭਰ ਜਾਂਦਾ ਫਿਰ ਉਹ ਪਾਣੀ ਚੋਂ ਨਿਕਲ ਕੇ ਤੇ ਬਰੇਤੇ ਤੇ ਆ ਜਾਂਦਾ ਤੇ ਬਰੇਤੇ ਦੇ ਉੱਤੇ ਆ ਕੇ ਬੜੇ ਜ਼ੋਰ ਨਾਲ ਆਪਣੇ ਸਰੀਰ ਨੂੰ ਕਮਾਉਂਦਾ ਵਾ ਉਹ ਇਸ ਕਰਕੇ ਕਿ ਜਿਹੜਾ ਸ਼ਿਕਾਰ ਉਹਨੇ ਖਾਦਾ ਵਾ ਉਹਦੇ ਟੋਟੇ ਟੋਟੇ ਹੋ ਜਾਣ ਅੰਦਰ ਜਦੋਂ ਸ਼ਿਕਾਰ ਦੇ ਟੋਟੇ ਟੋਟੇ ਹੋ ਜਾਂਦੇ ਉਹ ਜਾਂਦਾ ਥੱਕ ਤੇ ਜਦੋਂ ਮਗਰਮਾਸ਼ ਥੱਕ ਕੇ ਬਹਿ ਜਾਂਦਾ ਵਾ ਉਹ ਆਪਣਾ ਮੂੰਹ ਅੱਡ ਲੈਂਦਾ ਵਾ ਰਿਲੈਕਸ ਹੋ ਜਾਂਦਾ ਵਾ ਵੀ ਜਿਹੜਾ ਸ਼ਿਕਾਰ ਖਾਦਾ ਹੁਣ ਉਹਨੇ ਪਚ ਜਾਣਾ ਵਾ ਫਿਰ ਥੱਕਣ ਕਰਕੇ ਉਹਦੀ ਅੱਖਾਂ ਚੋਂ ਪਾਣੀ ਨਿਕਲਦਾ ਬੜੇ ਜ਼ੋਰ ਨਾਲ ਤੇ ਲੋਕੀ ਜਾਂਦੇ ਮਗਰਮਾਸ਼ ਰੋਂਦਾ ਮਗਰਮਾਸ਼ ਰੋਂਦਾ ਥੋੜਾ ਵਾ ਉਹਦੇ ਸ਼ਿਕਾਰ ਖਾਦੇ ਦੀ ਖੁਸ਼ੀ ਮਨਾ ਰਿਹਾ ਹੁੰਦਾ ਏ ਇਸ ਕਰਕੇ ਬਹੁਤੀ ਦੁਨੀਆ ਦੇ ਹੰਝੂ ਵੀ ਮਗਰਮੱਛ ਦੇ ਹੰਝੂਆਂ ਵਰਗੇ ਹੁੰਦੇ ਆ ਜਿਹੜਾ ਬਹੁਤੀਆਂ ਬਾਂਗਾ ਮਾਰੇ ਜ਼ਰੂਰੀ ਨਹੀਂ ਵੀ ਦਿਲੋਂ ਹੀ ਮਾਰਨ ੜਿਆ ਹੁੰਦਾ ਉਹਦਾ ਖੁਸ਼ੀ ਦੀਆਂ ਬਾਂਗਾ ਮਾਰਦਾ ਹੋਵੇ ਜਨੇ ਰੋਣਾ ਉਹਨੇ ਅੰਦਰ ਵੜ ਕੇ ਵੀ ਰੋ ਲੈਣਾ ਉਹਨੇ ਚੁੱਪ ਕਰਕੇ ਵੀ ਰੋ ਲੈਣਾ ਜਦੋਂ ਲਾਟਾਂ ਬਲੀਆਂ ਸਾਰਾ ਕੁਝ ਹੋ ਰਿਹਾ ਏ ਤੇ ਦੂਰ ਬੈਠੀ ਆ ਸ਼ੇਰੇ ਪੰਜਾਬ ਦੀ ਪਟਰਾਣੀ ਮਾਹ ਰਾਣੀ ਜਿੰਦਾ ਮਾਹ ਰਾਣੀ ਜਿੰਦਾ ਸ਼ੇਰੇ ਪੰਜਾਬ ਤੋਂ ਬਹੁਤ ਉਮਰ ਚ ਛੋਟੀ ਸੀ ਜਦੋਂ ਵਿਆਹੀ ਗਈ ਸੀ ਇਹਦਾ ਰਿਸ਼ਤਾ ਇਹਦੇ ਸਕੇ ਆਪਣਈਏ ਨੇ ਕਰਵਾਇਆ ਸੀ ਤੇ ਜਿੱਦਣ ਮਹਾਰਾਜਾ ਰਣਜੀਤ ਸਿੰਘ ਨੂੰ ਵਿਆਹਣ ਆਇਆ ਨਾ ਮਹਾਰਣੀ ਜੰਦਾ ਨੂੰ ਤੇ ਜਦੋਂ ਇਹਨੇ ਚਿਹਰੇ ਤੋਂ ਸੇਹਰਾ ਪਾਸੇ ਕੀਤਾ ਕਾਲਾ ਮਹਾਰਾਜਾ ਰਣਜੀਤ ਸਿੰਘ ਦਾ ਰੰਗ ਕੱਦ ਸਮਦਰ ਇੱਕ ਅੱਖੋਂ ਅੰਨਾ ਜਿਹੜੇ ਉੱਤੇ ਮਾਤਾ ਦੇ ਦਾਗ ਤੇ ਸਹੇਲੀਆਂ ਨੇ ਜਾ ਕੇ ਮਹਾਰਾਣੀ ਜੰਦਾ ਨੂੰ ਦੱਸਿਆ ਜੰਦਾ ਤੇਰੇ ਘਰਦਿਆਂ ਨੇ ਵੇਖਿਆ ਕੀ ਆ ਕਮਲਿਆ ਤੂੰ ਤੇ ਹੱਥ ਲਾਇਆ ਮੈਲੀ ਹੋਵੇਂ ਤੇ ਜਿਹੜਾ ਤੈਨੂੰ ਵਿਆਉਣ ਆਇਆ ਹੈ ਤੇ ਭਾਵੇਂ ਪੰਜਾਬ ਦਾ ਮਹਾਰਾਜਾ ਪਰ ਸੋਹਣਾ ਮਾਸਾ ਨਹੀਂ ਹੈਗਾ ਪੂਰਾ ਸੋਹਣਾ ਨਹੀਂ ਹੈ ਮਹਾਰਾਣੀ ਜੰਦਾ ਨੇ ਆਪਣੀਆਂ ਸਹੇਲੀਆਂ ਨੂੰ ਆਖਿਆ ਜੇ ਮੇਰੇ ਬਾਪ ਨੇ ਮੇਰੀ ਮਾਂ ਨੇ ਉਹਦੇ ਲੜ ਲਾਇਆ ਹੋਊਗਾ ਤੇ ਕੁਝ ਸੋਚ ਕੇ ਲਾਇਆ ਹੋਊਗਾ ਨਾ ਪਰ ਧੀਆਂ ਦਾ ਸੁਖ ਲੱਭਣ ਤੋਂ ਪਹਿਲਾਂ ਥੋੜਾ ਜਿਹਾ ਅਗਲੇ ਦੀ ਪਾਉਣ ਪਰਖ ਕਰ ਲਿਆ ਕਰੋ ਮਾਹ ਰਾਣੀ ਜਿੰਦਾ ਵਿਆਹੀ ਤੇ ਮਹਾਰਾਜੇ ਨਾ ਸੀ ਪਰ ਉਮਰ ਚ ਮਹਾਰਾਜਾ ਵੱਡਾ ਸੀ ਅੱਜ ਮਹਾਰਾਜਾ ਮਰ ਗਿਆ ਤੇ ਭਰੀ ਜਵਾਨੀ ਚ ਜਿੰਦਾ ਨੁਕਰ ਚ ਬੈਠੀ ਸੀ ਉਹਦੇ ਗੱਜ ਗੱਜ ਖੁੱਲੇ ਲੰਮੇ ਵਾਲ ਉਹਦੇ ਹੌਕੇ ਕੋਈ ਨਹੀਂ ਸੀ ਪੁੰਝ ਸਕਦਾ ਮਹਾਰਾਣੀ ਜਿੰਦਾ ਨੇ ਮੰਨਨੇ ਆਵਾਜ਼ ਮਾਰ ਕੇ ਆਖਿਆ ਜਿੰਦਾ ਪੱਲੇ ਹੀ ਕੱਖ ਨਹੀਂ ਰਿਹਾ ਜੇ ਤੇਰੇ ਸਿਰ ਦਾ ਸਾਈਂ ਤੁਰ ਗਿਆ ਤਾਂ ਹੀ ਉਠ ਤੂੰ ਵੀ ਬਾਲਦੀ ਚਖਾ ਦੇ ਵਿੱਚ ਛਾਲ ਮਾਰ ਕੇ ਆਪਣੀ ਜ਼ਿੰਦਗੀ ਖਤਮ ਕਰ ਏਨੀ ਸੋਚ ਕੇ ਮਹਾਰਾਣੀ ਜਿੰਦਾ ਉੱਠਣ ਲੱਗੀ ਆ ਉਹਦੀ ਗੋਦੀ ਵਿੱਚ ਉਹਦਾ ਨਵਾਂ ਮਹੀਨਿਆਂ ਦਾ ਪੁੱਤ ਦਲੀਪ ਸਿੰਘ ਹਿੱਲਿਆ ਜਦੋਂ ਉਹਦਾ ਪੁੱਤ ਹਿੱਲਿਆ ਨਾ ਤੇ ਜਿੰਦਾ ਉੱਥੇ ਹੀ ਬੈ ਗਈ ਉਹਨੇ ਆਖਿਆ ਜਿੰਦਾ ਤੇਰਾ ਪਤੀ ਮਰ ਗਿਆ ਤੇ ਜੇ ਤੂੰ ਵੀ ਸੜ ਕੇ ਸਵਾਹ ਹੋ ਗਈਆਂ ਤੇ ਤੇਰੇ ਪੁੱਤ ਦਾ ਰਹਿਣਾ ਕੱਖ ਨਹੀਂ ਆ ਮਾਂ ਬਾਪ ਤੋਂ ਬਿਨਾ ਜ਼ਿੰਦਗੀ ਕਿਸੇ ਦੀ ਕੁਝ ਨਹੀਂ ਹੋਇਆ ਕਰਦੀ ਇੱਕ ਬੰਨੇ ਪਤੀ ਦਾ ਸਿਵਾ ਬਲਦਾ ਵਾ ਤੇ ਮਾਂ ਰਾਣੀ ਜੰਦਾ ਆਪਣੇ ਪੁੱਤ ਨੂੰ ਘੁੱਟ ਕੇ ਦੋ ਗੱਲਾਂ